ਬੋਲ ਸੱਚੇ ਦਰਬਾਰ ਕੀ। ਬਹੁਤ ਬਹੁਤ ਧੰਨਵਾਦ ਬਾਬਾ ਜੀ ਨੂੰ ਲੱਖ ਲੱਖ ਵਧਾਈਆਂ। ਨਵੇਂ ਅਜੈਬ ਸਿੰਘ ਜੀ ਪ੍ਰਧਾਨ ਸਾਹਿਬ, ਕਿਹੜੀ ਕਮੇਟੀ ਹੈ, ਇਹ ਵੀ ਪਹੁੰਚੇ ਨੇ, ਧੰਨਵਾਦ ਹੈ। ਸਾਡੇ ਸਤਿਕਾਰਯੋਗ ਕੇਸਰ ਖਾਨ ਜੀ ਜੋ ਕਿ ਪ੍ਰਧਾਨ ਬਣਾਏ ਗਏ ਨੇ ਜ਼ਿਲ੍ਹੇ ਦੇ ਸੰਗਰੂਰ ਦੇ, ਜੋ ਅੱਜ ਦਾ ਵਾਦ ਵਿਵਾਦ ਚੱਲ ਰਿਹਾ ਹੈ, ਹੋਣਾ ਵੀ ਚਾਹੀਦਾ, ਗਰੀਬ ਨਿਵਾਜ ਸੁਸਾਇਟੀ ਉਹਨਾਂ ਦੇ ਪ੍ਰਧਾਨ ਸਾਹਿਬ ਥਾਪੇ ਗਏ ਨੇ, ਇਹਨਾਂ ਦਾ ਇੱਥੇ ਪਹੁੰਚਣ ਦੇ ਧੰਨਵਾਦ ਹੈ। ਤੇ ਸਾਡੇ ਪੱਤਰਕਾਰਾਂ ਦੀ ਦੁਨੀਆ ਦੇ ਵਿੱਚੋਂ ਜੋ ਇਸ ਪ੍ਰੋਗਰਾਮ ਨੂੰ ਦਿਖਾ ਰਹੇ ਹਨ, ਸਤਵੀਰ ਸਿੰਘ ਜੀ ਕਾਮਰੇਡ ਸਾਹਿਬ ਜੋ ਸਾਰੇ ਪ੍ਰੋਗਰਾਮ ਨੂੰ ਲਾਈਵ ਕਰ ਰਹੇ ਨੇ, ਦਿਖਾ ਰਹੇ ਨੇ, ਇਹਨਾਂ ਦਾ ਵੀ ਧੰਨਵਾਦ। ਰਣਧੀਰ ਸਿੰਘ ਜੀ ਪਿੱਕੀ ਇਹ ਵੀ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ। ਕਿਸਾਨ ਯੂਨੀਅਨ ਦੇ ਆਗੂ, ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਤੇ। ਪੰਚਾਇਤ ਮੈਂਬਰ ਸੱਤੀ ਜੀ, ਮੈਂ ਸਮੁੱਚੇ ਹੀ ਜਿੰਨੇ ਤੁਸੀਂ ਬੈਠੇ ਹੋ ਸਾਰਿਆਂ ਦਾ ਹੀ ਧੰਨਵਾਦ ਹੈ।
ਦੋਸਤੋ, ਡੇਰਾ ਬਾਬਾ ਚੇਤਨ ਦਾਸ ਤੁੰਗਾ ਵਿਖੇ ਬਾਬਾ ਸ੍ਰੀ ਚੰਦ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਾਲਾਨਾ ਸਮਾਗਮ ਕਰਵਾਇਆ ਗਿਆ। ਇਸ ਮੌਕੇ ਨਵੇਂ ਬਣੇ ਦਰਬਾਰ ਸਾਹਿਬ ਦਾ ਉਦਘਾਟਨ ਵੀ ਕੀਤਾ ਗਿਆ। ਇਲਾਕੇ ਦੇ ਸੰਤਾਂ ਮਹਾਂਪੁਰਸ਼ਾਂ ਨੇ ਪਹੁੰਚ ਕੇ ਇਸ ਮੌਕੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਤੇ ਨਵੇਂ ਦਰਬਾਰ ਸਾਹਿਬ ਦਾ ਸ਼ੁਭ ਆਰੰਭ ਕੀਤਾ। ਇਸ ਮੌਕੇ ਇਲਾਕੇ ਦੇ ਵੱਖ-ਵੱਖ ਸਮਾਜਿਕ, ਧਾਰਮਿਕ, ਰਾਜਨੀਤਿਕ ਆਗੂ ਪਹੁੰਚੇ, ਪਿੰਡ ਦੀ ਪੰਚਾਇਤ, ਇਸ ਤੋਂ ਇਲਾਵਾ ਹੋਰ ਸ਼ਖਸੀਅਤਾਂ ਜੋ ਵੀ ਇਸ ਮੌਕੇ ਹਾਜ਼ਰ ਹੋਈਆਂ, ਉਹਨਾਂ ਦਾ ਡੇਰੇ ਵੱਲੋਂ ਸਨਮਾਨ ਕੀਤਾ ਗਿਆ। ਇਹ ਤਸਵੀਰਾਂ ਤੁਹਾਨੂੰ ਅਸੀਂ ਪਿੰਡ ਤੁੰਗਾ ਦੇ ਡੇਰਾ ਬਾਬਾ ਚੇਤਨ ਦਾਸ ਤੋਂ ਦਿਖਾ ਰਹੇ ਹਾਂ, ਜਿੱਥੇ ਇਸ ਵੇਲੇ ਵੱਖ-ਵੱਖ ਸ਼ਖਸੀਅਤਾਂ ਦਾ ਸਨਮਾਨ ਡੇਰੇ ਵੱਲੋਂ ਕੀਤਾ ਜਾ ਰਿਹਾ ਹੈ ਔਰ ਇਸ ਮੌਕੇ ਪਹੁੰਚੇ ਸੰਤਾਂ ਮਹਾਂਪੁਰਖਾਂ ਨੇ ਸੰਗਤ ਨੂੰ ਕੀਰਤਨ ਰਾਹੀਂ ਨਿਹਾਲ ਕੀਤਾ ਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਦੂਰੋਂ ਨੇੜਿਓਂ ਚੱਲ ਕੇ ਪਹੁੰਚੀ ਸਮੂਹ ਸਾਧ ਸੰਗਤ ਦਾ ਡੇਰੇ ਵੱਲੋਂ ਧੰਨਵਾਦ ਵੀ ਕੀਤਾ ਗਿਆ।
ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ, ਬੋਲੀਏ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਗੁਰੂ ਸਾਧ ਸੰਗਤ ਜੀ, ਸੋ ਅੱਜ ਦਾ ਜੋ ਸਮਾਗਮ ਸੀ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਗੁਰ ਭਾਈ ਸੰਤ ਸਵਾਮੀ ਜਗਦੀਸ਼ ਦਾਸ ਜੀ ਮਹਾਰਾਜ। ਸੋ ਤੁੰਗਾ ਜੋ ਸਥਾਨ ਹੈ ਉਦਾਸੀ ਸੰਪਰਦਾਇ ਦਾ ਸ੍ਰੀ ਪੰਚਾਇਤੀ ਬੜੇ ਅਖਾੜੇ ਨਾਲ ਸੰਬੰਧਿਤ। ਸੋ ਇਸ ਸਥਾਨ ਤੇ ਮਹਾਰਾਜ ਜੀ ਵੱਲੋਂ ਸਾਰੀ ਸੰਗਤ ਵੱਲੋਂ ਜੋ ਰਲ ਮਿਲ ਕੇ ਨਵਾਂ ਦਰਬਾਰ ਜੋ ਬਣਾਇਆ ਗਿਆ ਤੇ ਨਾਲ ਹੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੋ ਅੱਜ ਸਮਾਗਮ ਹੋਏ, ਸੰਤ ਸਮਾਗਮ ਕਰਵਾਏ ਗਏ। ਸੋ ਸੰਗਤਾਂ ਵਿੱਚ ਬੜਾ ਉਤਸ਼ਾਹ, ਬੜਾ ਚਾਅ ਸੀ ਤੇ ਸਾਹ ਮਹਾਂਪੁਰਸ਼ਾਂ ਵੱਲੋਂ ਆਏ ਹੋਏ ਸੰਗਤ ਦਾ ਧੰਨਵਾਦ ਕੀਤਾ ਗਿਆ, ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ ਗਿਆ ਤੇ ਅਨੇਕਾਂ ਮਹਾਂਪੁਰਸ਼ਾਂ ਵੱਲੋਂ ਜੇ ਲੋਕ ਭਲਾਈ ਦੇ ਕਾਰਜ ਕੀਤੇ ਜਾਂਦੇ ਨੇ, ਚਾਹੇ ਸਾਧੂ ਜਨ ਕਿਸੇ ਵੀ ਜਾਤੀ, ਕਿਸੇ ਵੀ ਕੌਮ, ਕਿਸੇ ਮਜ਼ਹਬ, ਕਿਸੇ ਵੀ ਦੇਸ਼, ਕਿਸੇ ਵੀ ਸਮੇਂ ਧਰਤੀ ਤੇ ਕਿਉਂ ਨਾ ਆਏ ਹੋਣ ਜਾਂ ਆਉਂਦੇ ਰਹਿਣਗੇ।
ਸਮਾਜ ਹਿੱਤ ਲਈ, ਸਮਾਜ ਦੇ ਕਲਿਆਣ ਲਈ ਉਹ ਆਪਣਾ ਜੀਵਨ ਲੇਖੇ ਲਾ ਦਿੰਦੇ ਨੇ। ਸੋ ਸਾਡਾ ਬਹੁਤ ਹੀ ਪ੍ਰਾਚੀਨ ਉਦਾਸੀ ਸੰਪਰਦਾਇ ਸਥਾਨ ਜੋ ਇੱਥੋਂ ਦੇ ਗੱਦੀ ਨਸ਼ੀਨ ਨੇ ਸਾਡੇ ਜਗਦੀਸ਼ ਦਾਸ ਜੀ ਮਹਾਰਾਜ। ਸੋ ਬੜਾ ਹੀ ਉਪਰਾਲਾ ਇਹਨਾਂ ਦਾ, ਸੰਗਤਾਂ ਦਾ ਨਾਲ ਰਲ ਕੇ ਜੋ ਸਹਿਯੋਗ ਲੈ ਕੇ ਸਾਰੀ ਸੰਗਤ ਦਾ ਤੇ ਇਸ ਸਥਾਨ ਦੀ ਜੋ ਉਸਾਰੀ ਕੀਤੀ, ਸੁੰਦਰਤਾ ਬਣਾਈ ਤੇ ਭੇਖ ਸਮਾਜ ਲਈ ਸੋ ਅਨੇਕਾਂ ਉਪਰਾਲੇ ਮਹਾਰਾਜ ਕਰਦੇ ਨੇ। ਸੋ ਮਹਾਰਾਜ ਜੀ ਦਾ ਤੇ ਸਾਰੇ ਮਹਾਂਪੁਰਸ਼ਾਂ ਦਾ, ਸੰਗਤਾਂ ਦਾ ਇੱਥੇ ਪਹੁੰਚਦੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਗੁਰ ਭਾਈ ਜਗਦੀਸ਼ ਦਾਸ ਜੀ ਵੱਲੋਂ, ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬੋਲੇ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਅੱਜ ਪਿੰਡ ਤੁੰਗਾ ਵਿਖੇ ਉਦਾਸੀਨ ਡੇਰਾ ਬਾਬਾ ਚੇਤਨ ਦਾਸ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਬਹੁਤ ਹੀ ਸਾਲਾਨਾ ਸਮਾਗਮ ਹੋਇਆ। ਨਵੇਂ ਦਰਬਾਰ ਸਾਹਿਬ ਦੀ ਆਰੰਭਤਾ ਨੂੰ ਮੁੱਖ ਰੱਖਦੇ ਹੋਏ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦੇ ਹੋਏ ਅਮਰ ਬਾਣੀ, ਪਵਿੱਤਰ ਬਾਣੀ ਦੇ ਸਹਿਜ ਪਾਠ ਆਰੰਭ ਕਰਵਾਏ। ਉਪਰੰਤ ਭੋਗ ਤੋਂ ਉਪਰੰਤ ਹਰ ਜਸ ਕਥਾ ਕੀਰਤਨ ਹੋਇਆ ਅਤੇ ਸਾਧੂ ਸੰਤਾਂ ਮਹਾਂਪੁਰਸ਼ਾਂ ਨੇ ਆਪਣੇ ਪ੍ਰਵਚਨ ਸੁਣਾਏ। ਗੁਰੂ ਕੇ ਲੰਗਰ ਅਤੁੱਟ ਵਰਤੇ। ਸ੍ਰੀ ਮਾਨ ਮਹੰਤ ਤੁਲਸ ਮਹਾਰਾਜ ਜਗਦੀਸ਼ ਦਾਸ ਜੀ ਅਤੇ ਸਮੁੱਚੇ ਭੇਖ ਨੇ ਇਹਨਾਂ ਦਾ ਸਹਿਯੋਗ ਦਿੱਤਾ। ਸਮੁੱਚੀਆਂ ਸੰਗਤਾਂ ਦਾ ਅੱਜ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਹੈ। ਬਹੁਤ ਸਾਰਾ ਹੀ ਨਗਰ ਇਲਾਕੇ ਦੀਆਂ ਸੰਗਤਾਂ ਦਾ ਪੂਰਾ ਸਹਿਯੋਗ ਹੈ। ਅਸੀਂ ਇਸ ਸਮਾਗਮ ਦੀ ਤੇ ਮਹਾਂਪੁਰਸ਼ਾਂ ਨੂੰ ਭੇਖ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੈਣ ਭਗਤ ਜੀ ਹਰ ਰੋਜ਼ ਰਾਜੇ ਦੀ ਸੇਵਾ ਕਰਦੇ ਨੇ ਤੇ ਰਾਜੇ ਦੀ ਮੁੱਠੀ ਚਾਪੀ ਕਰਦੇ ਨੇ, ਲੱਤਾਂ ਘੁੱਟਦੇ ਨੇ, ਤੇਲ ਲਾਉਂਦੇ ਨੇ, ਨਹੁੰ ਕੱਟਦੇ ਨੇ। ਇੱਕ ਦਿਨ ਕੀ ਹੋਇਆ, ਕਿਸੇ ਨੇ ਦੱਸਣਾ ਕੀਤਾ, ਸੈਣ ਅੱਜ ਇਸ ਨਗਰ ਦੇ ਵਿੱਚ ਸੰਤਾਂ ਦੀ ਸੰਗਤ ਲੱਗਣੀ ਹੈ, ਮਹਾਂਪੁਰਖਾਂ ਨੇ ਪ੍ਰਵਚਨ ਕਰਨੇ ਨੇ, ਤੂੰ ਵੀ ਸੰਗਤ ਵਿੱਚ ਆ ਜਾ ਕਰ। ਕਿਉਂਕਿ ਸੈਣ ਭਗਤ ਦੇ ਤਾਂ ਮਨ ਵਿੱਚ ਪਹਿਲਾਂ ਹੀ ਬੜੀ ਸਰਧਾ ਸੀ ਸਾਧੂਆਂ ਦੇ ਪ੍ਰਤੀ।
ਟੰਕਤ ਰਾਜਾ ਜਨਕ ਹੈ, ਏਕ ਰੂਪ ਕਰ ਜੋ ਬਜੈ ਲਹਿ ਜੋ ਬ੍ਰਹਮਾ ਡੰਕ। ਗੁਰੂ ਪਿਆਰਿਓ, ਧੰਨ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਲਹਿ ਵਿਖੇ ਪੰਦਰਾਂ ਸੌ ਇਕਵੰਜਾ ਭਾਦੋ ਸੁਦੀ ਨੌਵੀਂ ਦਿਨ ਸ਼ੁੱਕਰਵਾਰ ਪੰਜ ਘੜੀਆਂ ਦੇ ਵਿਚਲੇ ਭਗਵਾਨ ਜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵਿਖੇ ਪ੍ਰਗਟ ਹੋਏ। ਉਦਾਸੀਨ ਸੰਪਰਦਾਇ ਦੇ ਇੱਕ ਸੌ ਪੈਂਹਠ ਨੂੰ ਲੰਘਦਾ ਮੇਵਾ ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੰਘਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।
ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਤੋਂ ਜਾਵਾਂ ਮੈਂ ਕੁਰਬਾਨ ਜੀ ਉਹਨਾਂ ਤੋਂ ਜਾਵਾਂ, ਮੈਂ ਕੁਰਬਾਨ ਜੀ ਉਹਨਾਂ ਤੋਂ ਜਾਵਾਂ, ਮੈਂ ਕੁਰਬਾਨ ਜੀ ਉਹਨਾਂ ਤੋਂ ਜਾਵਾਂ।
ਕਾ ਮੁਕਟ ਹੈ ਮਸਤਕ ਸੋਹੇ ਚੰਦ, ਹਿਰਦੇ ਮੇ ਆ ਕੇ ਵਸੋ ਸ੍ਰੀ ਗੁਰੂ ਨਾਨਕ। ਨਾਨਕ ਸੋ ਸ੍ਰੀ ਚੰਦ ਜੀ ਦੀਨ ਬੰਧੂ ਅਵਤਾਰ, ਭਗਤਨ ਕੀ ਹਿਰਦੇ ਵਸੋ ਸੰਤਨ ਪ੍ਰਾਣੀ ਆਧਾਰ। ਭਗਤਨ ਕੀ ਹਿਰਦੇ ਵਸੋ ਸੰਤਨ ਪ੍ਰਾਣੀ ਆਧਾਰ। ਸਾਚਾ ਸਾਹਿਬ ਏਕ ਹੈ ਸਭ ਜਗ ਜਾਣਨ ਹਾਰ, ਦਾਸ ਜਾਨ ਕਰ ਆਪਣੋ ਨੀਚੋ ਮੋਹਿ ਵਾਰ।
ਓਮ ਸ੍ਰੀ ਪਰਬ੍ਰਹਮਣੇ ਨਮः। ਸਤਜੁਗ ਸਤ ਬਿਤਾਇਆ ਬਾਵਨ ਪਾਤਲੇ, ਤ੍ਰੇਤਾ ਰਘੁਪਤਿ ਆਇਓ, ਰਾਵਣ ਹਨੁ ਬਾਲੇ। ਸਤਜੁਗ ਸਤ ਬਿਤਾਇਆ ਬਾਵਨ ਪਾਤਲੇ, ਤ੍ਰੇਤਾ ਰਘੁਪਤ ਆਇਓ, ਰਾਵਣ ਹਨੁ ਬਾਲੇ। ਮੇਦਨੀ, ਕਿਉਂਕਿ ਇਹ ਖੁਸ਼ੀਆਂ ਬੜੇ ਕਰਮਾਂ ਦੇ ਨਾਲ ਪ੍ਰਾਪਤ ਹੁੰਦੀਆਂ ਨੇ। ਨਵੇਂ ਦਰਬਾਰ ਸਾਹਿਬ ਬਣ ਜਾਣ, ਨਵਾਂ ਮੰਦਿਰ ਬਣ ਜਾਵੇ, ਨਵੀਂ ਕੋਈ ਧਰਮਸ਼ਾਲਾ ਬਣ ਜਾਵੇ, ਨਵਾਂ ਕੋਈ ਪਵਿੱਤਰ ਸਥਾਨ ਬਣ ਜਾਵੇ, ਉਹਦੀ ਅੱਤ ਦੀ ਖੁਸ਼ੀ ਹੁੰਦੀ ਹੈ।
ਜਿਸ ਘਰ ਦੇ ਵਿੱਚ ਕੋਈ ਲੜਕਾ ਪੈਦਾ ਹੋ ਜਾਵੇ ਜਾਂ ਕੋਈ ਮਸ਼ੀਨਰੀ, ਜਾਇਦਾਦ, ਪ੍ਰਾਪਰਟੀ ਲਈ ਜਾਵੇ, ਅਤੀ ਖੁਸ਼ੀ ਹੁੰਦੀ ਹੈ। ਸਾਡੇ ਭੇਖ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਅੱਜ ਬਹੁਤ ਵੱਡੀ ਖੁਸ਼ੀ ਹੈ। ਉਦਾਸੀਨ ਆਚਾਰੀਆ ਜਗਤਗੁਰੂ ਸ੍ਰੀ ਚੰਦਰ ਭਗਵਾਨ ਜੀ ਮਹਾਰਾਜ, ਧੰਨ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਵੱਡੇ ਸੁਪੁੱਤਰ, ਉਹਨਾਂ ਦੀ ਬੰਸਾਵਲੀ ਸਮੁੱਚੀਆਂ ਸੰਪਰਦਾਵਾਂ ਦੇ ਮਹਾਂਪੁਰਸ਼ ਇੱਥੇ ਪਹੁੰਚੇ ਹਨ। ਅੱਜ ਦਾ ਦਿਨ ਐਂ ਸਮਝ ਲਓ ਵੀ ਆਪਾਂ ਕਪਾਲ ਮੋਚਨ ਦੀ ਧਰਤੀ ਤੇ ਬੈਠੇ ਹਾਂ, ਕਿਉਂਕਿ ਹੁਣੀ ਲੰਘ ਕੇ ਹਟਿਆ, ਜਾਂ ਕਹਿ ਲਈਏ ਕੁੰਭ ਦਾ ਮੇਲਾ। ਬੈਕੁੰਠ ਨਗਰ ਜਹਾਂ ਸੰਤ ਵਾਸਾ, ਉਹ ਸੰਤਾਂ ਦਾ ਜਿੱਥੇ ਵਾਸ ਹੋਵੇ ਨਾ, ਉਹ ਬੈਕੁੰਠ ਬਣ ਜਾਂਦਾ ਹੈ। ਬਾਕੀ ਰਹੋ ਗੱਲ ਵਿਚਾਰ, ਆਪਣੇ ਘਰ ਨੂੰ ਹਰੇਕ ਸੰਭਾਲ ਲੈਂਦਾ ਹੈ, ਆਪਣੇ ਘਰੇ ਮੋਟਰ ਟੂਟੀ ਹਰੇਕ ਲਾ ਲੈਂਦਾ ਹੈ, ਆਪਣੇ ਘਰੇ ਹਰ ਇੱਕ ਵਿਵਸਥਾ ਕਰ ਲੈਂਦਾ ਹੈ, ਪਰ ਬਗਾਨੇ ਘਰ ਦੇ ਵਿੱਚ ਜਾ ਕੇ ਉਹਨੂੰ ਆਪਣਾ ਬਣਾ ਕੇ ਸੰਭਾਲ ਲੈਣਾ, ਉਹਨੂੰ ਬਰਕਰਾਰ ਕਰ ਲੈਣਾ, ਇੱਕ ਖੰਡਰ ਨੂੰ ਵੱਡਾ ਕਰ ਦੇਣਾ, ਖੜੇ ਹੋਏ ਖੂਹ ਨੂੰ ਚਲਾ ਦੇਣਾ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਇੱਕ ਸਨਾਤਨ ਧਰਮ ਦੇ ਵਿੱਚ, ਸਮਾਜ ਦੇ ਵਿੱਚ ਲੋਕ ਸੇਵਾ, ਸਮਾਜ ਸੇਵਾ ਸਭ ਤੋਂ ਵੱਡੀ ਸੇਵਾ ਹੈ। ਗੁਰਬਾਣੀ ਦਾ ਫਰਮਾਨ ਹੈ, ਆਪ ਗਵਾਈਐ ਤਾ ਸੋ ਪਾਈਐ ਔਰ ਕੈਸੀ ਚਤੁਰਾਈ। ਆਪਾਂ ਨੂੰ ਗਵਾਉਣਾ ਪੈਂਦਾ ਹੈ, ਆਪਾਂ ਨੂੰ ਨੌਕਰੀਆਂ ਛੱਡਣੀਆਂ ਪੈਂਦੀਆਂ ਨੇ, ਆਪਾਂ ਨੂੰ ਵੱਡੇ ਵੱਡੇ ਪ੍ਰਾਪਰਟੀਆਂ ਛੱਡਣੀਆਂ ਪੈਂਦੀਆਂ ਨੇ। ਕਿਹਦੇ ਵਾਸਤੇ? ਸੰਸਾਰ ਵਾਸਤੇ। ਪਰ ਜੱਗ ਮੈਂ ਉੱਤਮ ਕਾਢੀਏ ਬਿਰਲੇ ਕੇਈ ਕੇਈ, ਆਪਣਾ ਕਮਾਉਣ ਵਾਲੇ ਘੱਟ ਨੇ, ਆਪਣੇ ਬਣਾਉਣ ਵਾਲੇ ਜ਼ਿਆਦਾ ਨੇ। ਆਪਣੀਆਂ ਜਾਇਦਾਦਾਂ, ਆਪਣੀਆਂ ਪ੍ਰਾਪਰਟੀਆਂ ਬਣਾਉਣ ਵਾਲੇ ਜ਼ਿਆਦਾ ਨੇ। ਆਪਣੀ ਪ੍ਰਾਪਰਟੀ ਦੇ ਵਿੱਚੋਂ ਦੂਏ ਦੇ ਘਰ ਵਿੱਚ ਲਾ ਕੇ ਉਹਨੂੰ ਚਲਾ ਲੈਣਾ, ਉਹ ਬਿਰਲੇ ਨੇ ਜੱਗ ਵਿੱਚ। ਅਸੀਂ ਕੋਈ ਵਡਿਆਈ ਨਹੀਂ ਕਰਦੇ, ਦੇਖਾਂ ਹੀ ਪ੍ਰਵਾਨ, ਉਹ ਪਰਮ- ਇੱਥੇ ਪ੍ਰਵਾਨ ਹੈ ਜੋ ਆਪ ਜੀ ਦਾ ਪਾਵਨ ਪਵਿੱਤਰ ਸਥਾਨ ਆਪਾਂ ਨੇ ਦੇਖਿਆ। ਤਿੰਨ ਚਾਰ ਕਮਰੇ ਸੀ ਛੋਟੇ ਛੋਟੇ, ਉਹਨਾਂ ਦੇ ਵਿੱਚ ਮਹਾਰਾਜ ਪ੍ਰਕਾਸ਼ ਸਿੰਘ ਮਹਾਂਪੁਰਸ਼ਾਂ ਦੀ ਸਮਾਧੀ ਸੀ। ਧੂਣਾ ਸਾਹਿਬ ਹਾਲੇ ਵੀ ਛੋਟੇ ਰੂਪ ਵਿੱਚ ਕੱਚਾ ਹੈ, ਛੋਟੀ ਜਗ੍ਹਾ ਹੈ, ਪਰ ਮਹਾਰਾਜ ਜਗਦੀਸ਼ ਦਾਸ ਜੀ ਨੇ ਸਮਾਜ ਵਿੱਚ ਸੇਵਾ ਕਰੀ, ਲੋਕ ਸੇਵਾ ਕਰੀ, ਗੌਰਮੈਂਟ ਦੇ ਨੌਕਰ ਬਣੇ। ਉਹ ਨੌਕਰੀ ਦੇ ਵਿੱਚੋਂ ਕਿਣਕਾ ਕਿਣਕਾ ਇਕੱਠਾ ਕਰਕੇ ਤੁਹਾਡੇ ਸਹਿਯੋਗ ਨਾਲ ਤੁਹਾਡੇ ਨਗਰਾਂ ਵਿੱਚੋਂ, ਇਲਾਕੇ ਵਿੱਚੋਂ ਕਿਣਕਾ ਕਿਣਕਾ ਇਕੱਠਾ ਕਰਕੇ ਤਾਂ ਅੱਜ ਉਹ ਦਰਬਾਰ ਸਾਹਿਬ ਵਿੱਚ ਬੈਠਾ।
ਇਹ ਹੈ ਆਪ ਗਵਾਈਐ ਤਾਂ ਸੋ ਪਾਈਐ। ਦੋ ਦੋ ਹਜ਼ਾਰ ਅਠਾਈ ਦੇ ਵਿੱਚ ਪੰਜ ਲੱਖ ਵਾਲੀ ਚਾਦਰ ਆ ਰਹੀ ਹੈ। ਪੰਜ ਲੱਖ ਵਾਲੀ ਚਾਦਰ ਲਵਾਂਗੇ ਸੋਥੋਂ। ਉਹ ਕਿਵੇਂ? ਸਾਡੀ ਜਮਾਤ ਆ ਰਹੀ ਹੈ ਜੋ ਸਾਰੇ ਹਿੰਦੁਸਤਾਨ ਨੂੰ ਭਰਮਣ ਕਰ ਰਹੀ ਹੈ। ਸੋ ਸਾਡੇ ਰੈਂਕ ਮੁਨੀ ਜੀ, ਪੰਚਾਇਤੀ ਅਖਾੜਾ ਵੱਡਾ, ਸਮੁੱਚਾ ਭੇਖ ਚਾਦਰ ਸਾਰਾ ਹੀ ਭੇਖ, ਸਾਡੇ ਪੰਚਾਇਤ ਦੇ ਪਤਵੰਤੇ ਸੱਜਣ, ਸਾਡੇ ਸੀਐਮ ਮਾਨ ਸਾਹਿਬ ਦੇ ਪਿੰਡੋਂ ਆਏ ਨੇ, ਕਿਤੇ ਗਵਾਹੀ ਨਾ ਮੁੱਕਰ ਜਾਣ। ਮਾਨ ਸਾਹਿਬ ਵੀ ਤਾਂ ਮਹੰਤ ਹੈ ਹੀ ਵੀ ਉੱਥੇ ਸੇਵਾਦਾਰ, ਉਹ ਗਵਾਹ ਬੁਲਾ ਲਿਆ ਸੀ ਹੈਂ। ਤੇ ਕਿਸਾਨ ਯੂਨੀਅਨ ਦੇ ਜਿੰਨੇ ਵੀ ਪਤਵੰਤੇ ਨੇ, ਨਗਰ ਪੰਚਾਇਤ ਹੈ, ਆਓ ਜੀ ਮਹਾਂਪੁਰਸ਼ਾਂ ਨੂੰ ਚਾਦਰ ਦੀ ਰਸਮ ਹੁੰਦੀ ਹੈ ਸਾਡੇ ਭੇਖ ਦੇ ਵਿੱਚ। ਪੱਗ ਇਹਨਾਂ ਨੂੰ ਹੋਈ ਹੋਈ ਹੈ, ਮਹੰਤੀ ਹੋਈ ਹੋਈ ਹੈ। ਅੱਜ ਇਹਨਾਂ ਨੂੰ ਇਸ ਖੁਸ਼ੀ ਵਜੋਂ ਸਤ ਸਨਮਾਨ ਸਤਿਕਾਰ ਦੇ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ। ਠੰਡ ਵੀ ਆ ਗਈ ਮਹਾਰਾਜ ਜੀ।
ਤਾਨੀ ਨਮਾਨੀ ਯਹ ਪਟੇ ਚਰਿੰਜਾ ਦੀਪੀ ਵਿਦਿਆ ਰੰਭੇ ਵਿਵਾਹੇ ਚੈ ਪ੍ਰਵੇਸ਼ੇ ਨਿਰਗਮੇ ਤਥਾ ਸੰਗਰਾਮੇ ਸੰਕਟੇ ਚੈ ਵਿਘਨਮ ਤਸਯ ਨਾਯਤੀ ਸ਼੍ਰੀ ਮਨਮਾ ਗਣਾਧਿਪਤੇ ਨਮः।
ਬੋਲ ਸੱਚੇ ਦਰਬਾਰ ਕੀ। ਬਹੁਤ ਬਹੁਤ ਧੰਨਵਾਦ। ਬਾਬਾ ਜੀ ਨੂੰ ਲੱਖ ਲੱਖ ਵਧਾਈਆਂ ਨਵੇਂ ਦਰਬਾਰ ਸਾਹਿਬ ਦੀਆਂ, ਬਾਬਾ ਜੀ ਦੇ ਅਵਤਾਰ ਪੁਰਬ ਦੀਆਂ, ਸਾਰੇ ਹੀ ਸਮਾਗਮ ਦੀਆਂ। ਲਾ ਲਓ ਆਪਾਂ ਇਕੱਠੀਆਂ ਹੀ ਕਰ ਦੇਣਾ, ਕੱਲੀ ਕੱਲੀ ਨੂੰ ਟਾਈਮ ਲੱਗ ਜੂ। ਸੋ ਬਹੁਤ ਬਹੁਤ ਧੰਨਵਾਦ ਸਾਰੇ। ਨਵੇਂ ਦਰਬਾਰ ਸਾਹਿਬ ਦੀ ਵਧਾਈ ਸਮਝ ਕੇ ਮੱਥਾ ਟੇਕ ਲਿਓ ਜੀ, ਕਿਉਂਕਿ ਖਰਚਾ ਵੀ ਬਹੁਤ ਹੋਇਆ। ਆਪਾਂ ਚਾਦਰਾਂ ਵੀ ਇਕੱਠੀਆਂ ਕਰਨੀਆਂ ਨੇ, ਵੱਧ ਤੋਂ ਵੱਧ ਐਤਕੀ ਜਿਹਦੀ ਘੱਟ ਨਿਕਲੀ ਆ, ਮਹਾਰਾਜ ਕਿਰਪਾ ਕਰਨ ਕਣਕ ਵੱਧ ਆ ਜਾਏ ਤੇ ਵੱਧ ਤੁਸੀਂ ਦਾਨ ਕਰਦੇ ਆਉਂਦੇ ਸਾਲ ਨੂੰ, ਤੇ ਆਪਾਂ ਫੇਰ ਇਸੇ ਤਰ੍ਹਾਂ ਵੱਡਾ ਸਮਾਗਮ ਕਰਕੇ ਤੇ ਮੱਥਾ ਟੇਕਿਆ ਲਓ। ਹੋਰ ਵਾਹ ਜੀ ਵਾਹ, ਹੋਰ ਮਰਿਆਦਾ ਹੁੰਦੀ ਹੈ, ਇਹ ਕੋਈ ਉਹ ਨਹੀਂ। ਹੋਰ ਬਹਿ ਜਾਓ, ਬਹਿ ਜਾਓ। ਅਸੀਂ ਸੇਵਾਦਾਰਾਂ ਨੂੰ ਬੇਨਤੀ ਕਰਾਂਗੇ ਦੇਗ ਛਕਾਉਣ ਦੀ ਕਿਰਪਾਲਤਾ ਕਰੋ ਜੀ, ਲੰਗਰ ਤਿਆਰ ਹੈ।
ਆਏ ਹੈ।